ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਨੈਕਸਟ ਡੇ ਆਪਣਾ ਝੋਨੇ ਦਾ। ਤੇ ਮਿੱਤਰੋ, ਅੱਜ ਮਸ਼ੀਨ ਲੱਗੀ ਖੜੀ ਆ ਹਰੀ ਹੀਰਾ ਮਸ਼ੀਨ। ਉਦਣ ਮਠਾੜੂ ਸੀ ਪਿਛਲੇ ਵਲੌਗ 'ਚ, ਤੇ ਅੱਜ ਮਿੱਤਰੋ ਹੀਰਾ ਮਸ਼ੀਨ ਲੱਗੀ ਆ ਜੀ ਅੰਕਲ ਜੀ।
ਹੋਰ ਜੀ, ਕੀ ਹਾਲ ਹੈ ਅੰਕਲ ਜੀ?
ਤੇ ਆਪਾਂ ਹੁਣ ਟਰਾਲਾ ਭਰਾਉਣੇ ਆ, ਮਸ਼ੀਨ ਖੜੀ ਹੋਈ ਆ ਤੇ ਥੋੜਾ ਜਿਹਾ ਟਾਈਮ ਲੱਗਿਆ ਤਾਂ ਕਰਕੇ ਲੇਟ ਹੋ ਗਏ। ਤੇ ਹੁਣ ਉਹ ਮਸ਼ੀਨ ਖੜੀ ਆ ਤੇ ਆਪਾਂ ਭਰਾਉਣੇ ਆ ਆਪਣਾ ਝੋਨਾ। ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਮਿੱਤਰੋ, ਹੁਣ ਆਪਾਂ ਲੈ ਕੇ ਚੱਲਦੇ ਆ, ਚੈੱਕ ਕਰੋ ਮਿੱਤਰੋ। ਤੇ ਲਓ ਮਿੱਤਰੋ ਜੀ, ਮਸ਼ੀਨ ਕੋਲ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਭਰਾਉਣੇ ਆ ਟਰਾਲਾ। ਤੇ ਲਓ ਮਿੱਤਰੋ ਜੀ, ਟਰਾਲੀ ਆਪਣੀ ਭਰੀਜਣ ਲੱਗ ਪਈ ਆ, ਟਰਾਲਾ ਚੈੱਕ ਕਰੋ ਮਿੱਤਰੋ। ਤੇ ਡੈਡੀ ਜੀ ਪੱਲੀਆਂ ਖੋਲ੍ਹਣ ਗਏ ਆ। ਤੇ ਲਓ ਜੀ, ਪੱਲੀਆਂ ਖੋਲ੍ਹਦੇ ਆਂ ਆਪਾਂ। ਤੇ ਆਹ ਮਿੱਤਰੋ ਮਸ਼ੀਨ ਹੈਗੀ ਆ ਹੀਰਾ, ਆਹ ਵੀਰਾਂ ਦੀ। ਲਓ ਮਿੱਤਰੋ ਜੀ, ਟੈਂਕ ਖਾਲੀ ਹੋ ਗਿਆ ਮਸ਼ੀਨ ਦਾ, ਟਰਾਲੀ 'ਚ ਪਾ ਤਾ ਟੈਂਕ ਤੇ ਮਸ਼ੀਨ ਤੁਰ ਪਈ ਆ। ਹੁਣ ਆਹ ਵੱਢਣਾ ਆਪਾਂ ਸਾਰਾ ਤੇ ਆਹ ਵੀ ਵੱਢਣਾ ਆਹ ਵਾਲਾ। ਇਹ ਮਿੱਤਰੋ ਇਹਦੇ 'ਚ ਹੀ ਪੈਣਾ ਆਪਣੇ ਟਰਾਲੇ 'ਚ। ਤੇ ਮਿੱਤਰੋ, ਤੁਹਾਨੂੰ ਝੋਨਾ ਦਿਖਾਉਣੇ ਆ ਵਿੱਚ ਵੜ ਕੇ ਕਿੰਨਾ ਕੁ ਕਿੱਦਾਂ ਝਾੜ ਆ, ਮਤਲਬ ਉਹ ਵੀ ਤੁਹਾਨੂੰ ਦੱਸਾਂਗੇ। ਬਾਕੀ ਹੁਣ ਝੋਨਾ ਚੈੱਕ ਕਰਾਉਣੇ ਆ। ਝੋਨਾ ਫੜਾਇਓ ਥੋੜਾ ਜਿਹਾ ਝੋਨਾ। ਲਓ ਮਿੱਤਰੋ ਜੀ, ਆਹ ਦੇਖੋ ਝੋਨਾ, ਇਹ ਹੈਗਾ 14 ਝੋਨਾ, ਚੈੱਕ ਕਰੋ। ਆਪਣਾ ਮਸ਼ੀਨ ਪਹਿਲਾ ਗੇੜਾ ਆਪਾਂ ਭਰਵਾ ਲਿਆ ਤੇ ਹੁਣ ਆਹ ਵੱਢ ਕੇ ਫਿਰ ਫੁੱਲ ਟਰਾਲਾ ਭਰਾਵਾਂਗੇ। ਪਿਛਲੇ ਵਲੋਗ ਦੇਖਿਆ ਹੋਣਾ, ਪਿਛਲੇ ਵਲੋਗ 'ਚ ਬਹੁਤ ਬਹੁਤ ਜ਼ਿਆਦਾ ਟਰਾਲੀ ਭਰਾਤੀ ਸੀ ਆਪਾਂ। ਬਾਕੀ ਆਪਾਂ ਨੂੰ ਪਰਾਲੀ ਲਾਉਣੀ ਪਈ ਸਾਈਡਾਂ ਤੇ, ਟੀਸੀ ਕੱਢਦੇ ਸੀ। ਮਿੱਤਰੋ, ਉਹ ਜਾਮਨੀ ਸਾਹਿਬ ਗੁਰਦੁਆਰਾ ਰਿਹਾ ਆਪਣੇ, ਉਹ ਸਾਹਮਣੇ। ਇੱਧਰ ਜਾਮਨੀ ਸਾਹਿਬ ਗੁਰਦੁਆਰਾ ਆਪਣਾ ਤੇ ਇੱਧਰ ਆਪਣੀ ਪਿੱਛੇ ਪੈਲੀ ਆ ਜਾਮਨੀ ਸਾਹਿਬ ਗੁਰਦੁਆਰੇ ਦੇ ਨਾਲ। ਤੇ ਹੁਣ ਮਿੱਤਰੋ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਤੇ ਮਿੱਤਰੋ, ਹਲਦੀ ਰੋਗ ਦੇਖੋ ਕਿੰਨਾ ਆ ਗਿਆ ਝੋਨੇ 'ਚ, ਬੜਾ ਜ਼ਿਆਦਾ ਕਿੱਲੇ ਨੂੰ ਪੈ ਗਿਆ ਹਲਦੀ ਰੋਗ। ਉਹ ਦੇਖੋ ਕਿਵੇਂ ਉੱਡਦਾ ਇਹ, ਉਹ ਦੇਖੋ। ਜਿੱਥੇ ਜ਼ਿਆਦਾ ਉੱਥੇ ਜ਼ਿਆਦਾ ਉੱਡਣ ਲੱਗ ਪੈਂਦਾ। ਉਹ ਦੇਖੋ ਮਿੱਤਰੋ, ਬਾਕੀ ਝਾੜ ਤਾਂ ਉਂਝ ਸਹੀ ਆ, ਥੋੜ੍ਹਾ ਹਲਦੀ ਰੋਗ ਪੈ ਗਈ ਆ ਬਿਮਾਰੀ। ਬਾਕੀ ਸਾਰੇ ਝੋਨੇ ਵਧੀਆ ਖੜ੍ਹੇ ਆ। ਬਾਕੀ ਜਿੱਧਰ ਪਾਣੀ ਆਇਆ, ਉਧਰ ਤਾਂ ਬਹੁਤ ਲੋਕਾਂ ਦਾ ਬੁਰਾ ਹਾਲ ਹੋ ਗਿਆ ਵਿਚਾਰਿਆਂ ਦਾ। ਤੇ ਇੱਧਰ ਮਿੱਤਰੋ ਹਲਦੀ ਰੋਗ ਥੋੜ੍ਹਾ ਜਿਹਾ ਤੰਗ ਕਰ ਲਿਆ। ਮਿੱਤਰੋ, ਦੂਜਾ ਗੇੜਾ ਹੋ ਗਿਆ ਮਸ਼ੀਨ ਦਾ। ਇਹ ਟੈਂਕ ਭਰੀਜੇਗਾ, ਫਿਰ ਆਪਾਂ ਟਰਾਲਾ ਭਰਾਉਣੇ ਆ। ਇੱਥੇ ਆਪਾਂ ਰੁਕਿਆ ਹੋਇਆ ਟਰਾਲਾ। ਤੇ ਹਲਦੀ ਰੋਗ ਪੈ ਗਿਆ ਜੀ। ਬਾਕੀ ਹੋਰ ਤਾਂ ਬਾਕੀ ਝੋਨੇ ਨੂੰ ਕੋਈ ਬਿਮਾਰੀ ਨਹੀਂ, ਹਲਦੀ ਰੋਗ ਹੀ ਆ। ਬਾਕੀ ਬਹੁਤ ਨੁਕਸਾਨ ਹਲਦੀ ਰੋਗ ਨੇ ਕੀਤਾ, ਇਹ ਝੋਨੇ ਨੂੰ ਪਿਆ, 14 ਨੂੰ ਹੀ ਪਿਆ, ਹੋਰ ਝੋਨੇ ਨੂੰ ਤਾਂ ਸੱਚ ਬਚਾ ਹੀ ਆ ਫਿਲਹਾਲ। ਬਾਕੀ ਚਲੋ, ਜਿੰਨਾ ਮਾਲਕ ਨੇ ਦੇਣਾ, ਓਨਾ ਫਿਰ ਦੇਣਾ ਹੀ ਆ ਰੱਬ ਨੇ। ਤੇ ਇੱਧਰ ਚੈੱਕ ਕਰੋ ਮਿੱਤਰੋ, ਝੋਟਾ ਆਪਣਾ ਘੈਂਟ ਲੱਗ ਰਿਹਾ, ਖਾਲਸੇ ਦਾ ਝੰਡਾ। ਤੇ ਮਿੱਤਰੋ, ਉਹ ਜਾਮਨੀ ਸਾਹਿਬ ਗੁਰਦੁਆਰਾ ਉਹ ਸਾਹਮਣੇ। ਤੇ ਹੁਣ ਮਿੱਤਰੋ, ਇਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਮਿੱਤਰੋ, ਤੁਹਾਨੂੰ ਆਹ ਹਲਦੀ ਰੋਗ ਦਿਖਾਉਣੇ ਆ 14 ਝੋਨੇ ਨੂੰ ਜਿਹੜਾ ਪਿਆ ਆਪਣੇ। ਆਹ ਦੇਖੋ, ਆਹ ਦੇਖੋ, ਇਦਾਂ ਝੋਨਾ ਹੋਇਆ ਪਿਆ ਕਾਲਾ। ਇਹ ਆਹ ਦੇਖੋ, ਝੋਨੇ 'ਚ ਹੈ ਹੀ ਨਹੀਂ ਕੁਛ ਵੀ। ਦੇਖੋ, ਆਹ ਵੇਖੋ ਮਿੱਤਰੋ, ਐਤਕੀਂ ਤਾਂ ਰੱਬ ਨੇ ਪਤਾ ਨਹੀਂ ਕੀ ਕੀਤਾ। ਉਹ ਦੇਖੋ ਘੱਟਾ ਕਿਵੇਂ ਉੱਡਦਾ ਮਸ਼ੀਨ 'ਚੋਂ, ਉਹ ਦੇਖੋ, ਹਲਦੀ ਰੋਗ ਦਾ। ਉਹ ਦੇਖੋ, ਕਿਤੇ ਤਾਂ ਬਹੁਤ ਹੀ ਜ਼ਿਆਦਾ ਉੱਡਦਾ ਘੱਟਾ। ਤੇ ਮਿੱਤਰੋ, ਉਹ ਦੇਖੋ ਕਿੰਨਾ ਹਲਦੀ ਰੋਗ ਉੱਡਦਾ। ਤੇ ਮਿੱਤਰੋ, ਹੁਣ ਟੈਂਕ ਭਰ ਗਿਆ ਤੇ ਆਪਾਂ ਟਰਾਲੀ ਕਰਤੀ ਆ ਨਾਲ ਤੇ ਹੁਣ ਭਰਾਉਣੇ ਆ। ਆਉਣ ਦੋ ਬਾਈ। ਤੇ ਲਓ ਮਿੱਤਰੋ ਜੀ, ਚਲਾ ਦੋ, ਚਲਾ ਦੋ। ਤੇ ਮਿੱਤਰੋ, ਚੱਲ ਪਿਆ। ਹਲਦੀ ਰੋਗ ਬੜਾ ਜ਼ਿਆਦਾ। ਚੈੱਕ ਕਰੋ ਮਿੱਤਰੋ। ਮਿੱਤਰੋ, ਜੇ ਬਿਮਾਰੀ ਨਾ ਝੋਨੇ ਨੂੰ ਹਲਦੀ ਰੋਗ ਪੈਂਦੀ, ਝਾੜ ਬਹੁਤ ਨਿਕਲਣਾ ਸੀ। ਬਾਕੀ ਫੇਰ ਵੀ ਜਿੰਨਾ ਰੱਬ ਨੇ ਦੇਣਾ ਕਰਮਾਂ 'ਚ ਓਨਾ ਹੀ ਮਿਲਣਾ। ਦੇਖੋ, ਆਹ ਮਸ਼ੀਨ ਆ ਵੀਰਿਆਂ ਦੀ। ਕੱਲ੍ਹ ਸੀ ਮਠਾੜੂ ਮਸ਼ੀਨ, ਅੱਜ ਹੈਗੀ ਆ ਹੀਰਾ ਮਸ਼ੀਨ। ਟਰਾਲਾ ਫੁੱਲ ਕਰ ਦੇਣਾ ਆਪਾਂ ਇਹਦੇ 'ਚੋਂ ਵੀ, ਤੇ ਆਹ ਸਾਰਾ ਵੱਢ ਕੇ ਇਹਦੇ 'ਚ ਪੈ ਜਾਣਾ ਸਾਰਾ। ਲਓ ਮਿੱਤਰੋ ਜੀ, ਖਾਲੀ ਹੋ ਗਿਆ ਟੈਂਕ ਤੇ ਹੁਣ ਬੰਦ ਕਰਦਾ ਵੀਰਾ, ਚੈੱਕ ਕਰ ਰਿਹਾ। ਤੇ ਆਪਾਂ ਟਰੈਕਟਰ ਲਾਉਣੇ ਆ ਸਾਈਡ ਤੇ, ਕਰਦੇ ਆ। ਉਹ ਵੇਖੋ ਹਲਦੀ ਰੋਗ ਕਿੰਨਾ ਜਲਦੀ ਉੱਡਦਾ। ਉਹ ਵੇਖੋ, ਬਹੁਤ ਜ਼ਿਆਦਾ ਇਹਨੂੰ ਤਾਂ ਪਿਆ, ਬਹੁਤ ਜ਼ਿਆਦਾ ਕਿੱਲੇ ਨੂੰ ਪੈ ਗਿਆ ਆਹ ਜਿਹੜੇ ਤਾਂ ਹਲਦੀ ਰੋਗ 14 ਝੋਨੇ ਨੂੰ ਪਿਆ ਬਹੁਤ ਜ਼ਿਆਦਾ।
ਤੇ ਆਹੀ ਰਹਿ ਗਿਆ ਹੁਣ ਆਪਣਾ ਇੰਨਾ ਕੁ, ਤੇ ਬਾਕੀ ਆਹ ਹੀ ਪਿਆ ਇੰਨੇ 'ਚ। ਤੇ ਉਹ ਮਸ਼ੀਨ ਹੁਣ ਆਹ ਵੱਢ ਕੇ ਤੇ ਫਿਰ ਇੱਧਰ ਆਏਗੀ, ਆਹ ਵੱਢਾਂਗੇ ਆਹ ਜਿਹੜਾ, ਇਹ ਵੀ 14 ਝੋਨਾ। ਹੁਣ ਇੱਧਰ ਆਪਾਂ ਕਰਦੇ ਆਂ, ਇਹ ਵੱਢ ਕੇ ਮਸ਼ੀਨ, ਫਿਰ ਇਹਨੂੰ ਮਸ਼ੀਨ ਲਾਵਾਂਗੇ। ਤੇ ਆਪਾਂ ਹੁਣ ਟਰੈਕਟਰ ਲਾਉਣੇ ਆ ਸਾਈਡ ਤੇ। ਤੇ ਮਿੱਤਰੋ, ਆਪਣੀਆਂ ਰੀਲਾਂ ਵੀ ਪੇਜ ਤੇ ਦੇਖਿਆ ਕਰੋ, 13BOBY, ਇਹ ਆਪਣੀ ਆਈਡੀ ਆ ਇੰਸਟਾ, ਇਹਦੇ ਤੇ ਆਪਾਂ ਰੀਲਾਂ ਪਾਉਂਦੇ ਹੁੰਦੇ ਆ। ਤੇ ਮਿੱਤਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਨਵੇਂ ਨਵੇਂ ਘੈਂਟ ਘੈਂਟ ਵਲੌਗ ਆਉਣਗੇ। ਐਦਾਂ ਹੀ ਮੁੰਡਿਓ ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਚੱਲਿਆ ਵੱਢਿਆ ਤੇ ਬਾਕੀ ਉਹ ਸਾਰੇ ਦਾਣੇ ਆ ਆਪਣੇ ਟਰਾਲੇ 'ਚ ਪਾਉਣੇ ਆ, ਤੇ ਫਿਰ ਇਹਦੇ 'ਚ ਪਾਵਾਂਗੇ ਹੁਣ ਆਪਾਂ ਦਾਣੇ ਸਾਰੇ, ਆਹ ਵਾਲੇ ਵੀ। ਤੇ ਹੁਣ ਉਹ ਰਹਿ ਗਿਆ ਹਜੇ ਵੱਢਣ ਵਾਲਾ, ਉਹ ਵੱਢ ਕੇ ਸਾਰੇ ਇਹਦੇ ਦਾਣੇ ਪਾ ਕੇ ਫਿਰ ਇੱਧਰ ਮਸ਼ੀਨ ਆਪਾਂ ਚਲਾਉਣੇ ਆ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਉਹ ਮਿੱਤਰੋ ਜੀ, ਆਪਾਂ ਟਰੈਕਟਰ ਲੈ ਕੇ ਚੱਲੇ ਹੁਣ, ਤੇ ਉਹ ਬਣ ਗਿਆ। ਇੱਥੇ ਆਪਾਂ ਦਿੰਦੇ ਆ ਰੋਕ। ਚੱਲ ਲਓ ਜੀ। ਇਹ ਹੁਣ ਦੇਖਦੇ ਆ ਇਹਦੇ 'ਚ ਹਲਦੀ ਰੋਗ ਕਿੰਨਾ ਕੁ ਹੈਗਾ, ਬਾਕੀ ਥੋੜ੍ਹਾ ਥੋੜ੍ਹਾ ਉੱਤੋਂ ਦਾ ਦਿਖਦਾ, ਬਾਕੀ ਵਿੱਚ ਤਾਂ ਮਸ਼ੀਨ ਹੀ ਦੱਸੂਗੀ ਹੁਣ ਕਿੰਨਾ। ਬਾਕੀ ਆਹ ਕਿੱਲੇ 'ਚ ਤਾਂ ਬਹੁਤ ਜ਼ਿਆਦਾ ਸੀ, ਤੇ ਇਹ ਕਿੱਲੇ 'ਚ ਆਪਾਂ ਤੁਹਾਨੂੰ ਦਿਖਾਉਂਦੇ ਆ ਟਰਾਲੀ ਕਿੰਨੀ ਭਰੀਚੀ ਆ ਆਪਣੀ। ਤੇ ਐਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਮਿੱਤਰੋ, ਆਹ ਇੱਕ ਕਿੱਲੇ 'ਚ ਵੇਖ ਇੰਨੇ ਕੁ ਨਿਕਲੇ ਆ, ਦੇਖੋ। ਤੇ 14-7 ਦਾ ਟਰਾਲਾ ਆਪਣਾ। ਤੇ ਮਿੱਤਰੋ, ਹੁਣ ਉਹ ਦੇਖਦੇ ਆ ਆਪਣਾ, ਉਹ ਕਿੰਨੇ ਨਿਕਲਦੇ ਆ। ਇਹ ਆ 2 ਕਿੱਲੇ ਆਪਣੇ, ਜਿਹੜਾ ਜਿਹੜਾ ਪੱਕਾ ਪੱਕਾ ਤੁਹਾਨੂੰ ਦਿਖ ਰਿਹਾ, ਪਰਲਾ ਨਹੀਂ ਉਰਲਾ ਉਰਲਾ। ਆ ਮਸ਼ੀਨ ਹੁਣ ਉੱਥੋਂ ਮੁੜੇਗੀ ਐ ਨੂੰ। ਤੇ ਹੁਣ ਇਹ ਦੇਖਦੇ ਆ ਆਪਣਾ ਟਰਾਲਾ ਫੁੱਲ ਤਾਂ ਹੋ ਹੀ ਜਾਣਾ ਵੈਸੇ ਟਰਾਲਾ। ਹਾਂ। ਉਹ ਮਿੱਤਰੋ ਜੀ, ਇਹਦਾ ਆ ਗਿਆ ਪਹਿਲਾ ਗੇੜਾ ਆਪਣੇ 2 ਕਿੱਲਿਆਂ ਦਾ। ਤੇ ਹਲਦੀ ਰੋਗ ਦੇਖੋ ਕਿੰਨਾ ਉੱਡਦਾ। ਤੇ ਲੋ ਮਿੱਤਰੋ ਜੀ, ਆਪਾਂ ਦਾਣੇ ਪਵਾ ਲਿਆ ਤੋਰ ਕੇ ਟਰੈਕਟਰ, ਤਾਂ ਵਲੌਗ ਨਹੀਂ ਬਣਾਇਆ, ਤੇ ਹੁਣ ਵਲੌਗ ਮੈਂ ਕਿਹਾ ਬਣਾ ਲੈਂਦੇ ਆ। ਤੇ ਆਹ ਮਿੱਤਰੋ, ਇੰਨੀ ਹੋ ਗਿਆ ਟਰਾਲਾ ਆਪਣਾ। ਤੇ ਆਪਣਾ ਇੱਕ ਗੇੜਾ ਸਾਰਾ ਆ ਗਿਆ, ਇੱਕ ਗੇੜਾ ਇੱਕ ਸਾਈਡ ਤੋਂ ਗਿਆ ਹੁਣ ਐ ਨੂੰ ਜਿੱਧਰ ਨੂੰ ਆਪਾਂ ਦਾਣੇ, ਉਹ ਮਸ਼ੀਨ ਚੱਲ ਗਈ। ਤੇ ਟਰਾਲਾ ਹੁਣ ਆਪਾਂ ਕਰਦੇ ਆਂ ਇਧਰਲੀ ਸਾਈਡ, ਇੰਨਾ ਭਰਿਆ ਗਿਆ ਮਿੱਤਰੋ। ਆ ਇਹਦੇ 'ਚ ਥੋੜ੍ਹਾ ਜਿਹਾ ਬਸ ਬਚੇਗਾ, ਬਾਕੀ ਸਾਰਾ ਪੈ ਜਾਣਾ ਆਪਣੇ ਵੱਲ। ਦੇਖੋ ਮਿੱਤਰੋ, ਹਲਦੀ ਰੋਗ ਕਿੰਨਾ ਉੱਡਦਾ। ਮਿੱਤਰੋ, ਇਹਦੇ ਕਿਤੇ ਕਿਤੇ ਹੈਗਾ, ਇਹ ਕਿੱਲੇ ਨੂੰ ਬਹੁਤ ਜ਼ਿਆਦਾ, ਇਹਨੂੰ ਵੀ 2 ਕਿੱਲਿਆਂ ਨੂੰ, ਬਾਕੀ ਉਹ ਕਿੱਲੇ ਨੂੰ ਬਹੁਤ ਜ਼ਿਆਦਾ ਸੀ। ਇਹਦੇ 'ਚ ਉੱਪਰਲੀ ਸਾਈਡ ਹੈਗਾ ਹਲਦੀ ਰੋਗ ਤੇ ਇੱਧਰਲੀ ਸਾਈਡ ਘੱਟ ਆ ਬਾਕੀ। ਉਹ ਤੁਸੀਂ ਆਪ ਹੀ ਦੇਖੋ ਕਿੰਨਾ ਉੱਡਦਾ, ਉਹ ਦੇਖੋ ਡੈਡੀ ਜੀ। ਤੇ ਹਵਾ ਚੱਲ ਪਈ ਆ।
ਤੇ ਉਹ ਮਸ਼ੀਨ ਚੱਲ ਰਹੀ ਆਪਣੀ ਉਧਰ। ਹੁਣ ਟਰਾਲਾ ਭਰਾਉਣੇ ਆ, ਫੁੱਲ ਕਰਾ ਕੇ ਜਾਣਾ ਆਪਾਂ। ਲਓ ਮਿੱਤਰੋ ਜੀ, ਇੱਧਰ ਆਪਣੀ ਆ ਰਹਿ ਗਿਆ ਤੇ ਆ ਭਰਿਆ ਗਿਆ। ਤੇ ਅੰਕਲ ਜੀ ਆਪਣੇ ਨਾਲ ਸਾਰੇ ਆਏ ਆ ਵੇਖਣ ਸਾਰੇ। ਹਲਦੀ ਰੋਗ ਦੀ ਗੱਲ ਕਰ ਰਹੇ ਆ, ਬਾਕੀ ਬਹੁਤ ਜ਼ਿਆਦਾ ਕਹਿੰਦੇ ਝੋਨੇ ਨੂੰ ਪੈ ਗਿਆ। ਤੇ ਇੰਨੇ ਆਪਣੀ ਟਰਾਲੀ ਭਰੀ ਹੁਣ। ਤੇ ਬਾਕੀ ਟਰੈਕਟਰ ਕਹਿੰਦੇ ਆ ਘੈਂਟ ਆ ਝੋਟਾ ਆਪਣਾ। ਉਹ ਮਿੱਤਰੋ ਦੇਖੋ ਹਲਦੀ ਰੋਗ ਕਿੰਨਾ ਆ ਰਿਹਾ, ਉਹ ਦੇਖੋ, ਉਹ ਇੰਨਾ ਹਲਦੀ ਰੋਗ ਆ ਰਿਹਾ। ਤੇ ਆਹ ਗੱਲਾਂ ਕਰ ਰਿਹਾ ਆਪਣੇ ਵੀਰ, ਡੈਡੀ ਜੀ, ਅੰਕਲ ਜੀ ਤੇ ਵੀਰੇ ਹੋਰੀ ਸਾਰੇ। ਉਹ ਦੇਖੋ ਮਿੱਤਰੋ, ਬਹੁਤ ਜ਼ਿਆਦਾ ਹਲਦੀ ਰੋਗ ਪੈ ਗਿਆ ਕਹਿੰਦੇ ਇਹਨੂੰ ਤੇ ਉਹਨੂੰ। ਬਸ ਦੋ ਤਿੰਨ ਗੇੜੇ ਸਹੀ ਨਿਕਲਿਆ, ਬਾਕੀ ਵਿੱਚ ਕਹਿੰਦੇ ਹਲਦੀ ਰੋਗ ਬਹੁਤ ਜ਼ਿਆਦਾ। ਮਿੱਤਰੋ ਝਾੜ ਦੇਖੋ, ਆਹੀ ਨਿਕਲਿਆ 3.5 ਕਿੱਲਿਆਂ ਚੋਂ ਆਹ ਜਿਹੜਾ ਈ। ਤੇ ਬਾਕੀ ਆਹ ਵੱਢ ਰਿਹਾ ਜਿਹੜਾ ਇਹ ਹੈਗਾ। ਚਲੋ ਰੱਬ ਦੀ ਮਰਜ਼ੀ, ਜੋ ਰੱਬ ਨੂੰ ਚੰਗਾ ਲੱਗੇ। ਤੇ ਹੁਣ ਮਿੱਤਰੋ ਆਪਾਂ ਭਰਾਉਣੇ ਆ ਟਰਾਲਾ ਹੋਰ, ਇਹਦੇ 'ਚ ਪਵਾਉਣੇ ਆ, ਕਹਿੰਦੇ ਫੁੱਲ ਭਰਾਉਣਾ ਟਰਾਲਾ ਤੁਹਾਡਾ। ਮੈਂ ਕਿਹਾ ਚਲੋ ਭਰ ਦਿੰਦੇ ਆ ਫੁੱਲ, ਆਪਾਂ ਭਰਾ ਲੈਂਦੇ ਆ। ਤੇ ਲਓ ਮਿੱਤਰੋ ਜੀ, ਟਰਾਲਾ ਆਪਾਂ ਇੱਥੇ ਮਸ਼ੀਨ ਨੂੰ ਕੁਛ ਹੋ ਗਿਆ, ਬੈਲਟ ਬੁਲਟ ਲਹਿ ਗਈ, ਉਹ ਪਾਉਣ ਲੱਗੇ ਆ ਤੇ ਦਾਣੇ ਪੈ ਗਏ ਆ। ਤੇ ਹੁਣ ਆਪਾਂ ਮਿੱਤਰੋ ਚੱਲਦੇ ਆ, ਹਜੇ ਹੋਰ ਪਾ ਲਈਏ ਥੋੜ੍ਹੇ ਜਿਹੇ ਦਾਣੇ, ਭਰ ਲਈਏ ਟਰਾਲਾ ਆਪਣਾ। ਤੇ ਮਿੱਤਰੋ ਮਸ਼ੀਨ ਉੱਥੇ ਕਰ ਰਿਹਾ ਸੈੱਟ। ਤੇ ਇੱਧਰ ਆਪਾਂ ਭਰਾ ਲਿਆ ਝੋਨਾ ਤੇ ਆਪਾਂ ਸਾਈਡ ਤੇ ਕਰ ਲਿਆ ਟਰੈਕਟਰ। ਤੇ ਆਹ ਰਹਿ ਗਿਆ, ਇਹ ਆਪਾਂ ਹੁਣ ਵੱਢ ਕੇ ਇਹਦੇ 'ਚ ਪਾਉਣੇ ਆ ਅੱਧਾ। ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ ਵੀਡੀਓ ਨਾਲ। ਇੱਕ ਆ ਗਈ ਆ ਦੂਜੀ ਟਰਾਲੀ, ਤੇ ਕਹਿੰਦੇ ਜਿੰਨੇ ਉਹਦੇ 'ਚ ਪਾਉਣੇ ਆ ਪਾ ਦਾਂਗੇ। ਤੇ ਉਹ ਡੈਡੀ ਜੀ ਦੇ ਦੋਸਤ ਆ ਨਾਲ ਜਿਹੜੇ ਪੜ੍ਹੇ ਆ। ਆਹ ਦੇਖ ਜੀ, ਇੰਨੇ ਦਿਨਾਂ ਬਾਅਦ ਮਿਲੇ ਆ। ਆਪਾਂ ਝੋਨਾ ਹੋਰ ਪਵਾ ਕੇ ਤੇ ਫਿਰ ਟਰੈਕਟਰ ਆਪਣਾ, ਟਰਾਲਾ ਟਰੈਕਟਰ ਕੱਢਦੇ ਆ ਬਾਹਰ ਉੱਥੋਂ। ਤੇ ਉਹ ਜਾਮਨੀ ਸਾਹਿਬ ਗੁਰਦੁਆਰਾ ਰਹਿ ਗਿਆ। ਬਾਬਾ ਜੀ ਬੋਲਣ ਲੱਗ ਪਿਆ, ਸ਼ਾਮ ਵੇਲੇ ਦੀ ਰਹਿਰਾਸ ਸਟਾਰਟ ਹੋ ਗਈ ਆ, 5:30 ਹੋ ਗਿਆ ਸ਼ਾਮ ਵੇਲੇ ਦੇ। ਤੇ ਉੱਥੋਂ ਆਪਾਂ ਹੁਣ ਟਰਾਲੀ ਚੜ੍ਹਾਵਾਂਗੇ। ਚਲੋ ਜੀ, ਮਸ਼ੀਨ ਚੱਲ ਪਈ ਆ ਝੋਨਾ ਗਿਆ ਵੱਢਿਆ, ਉਹ ਕਹਿੰਦੇ ਉਹ ਟਰਾਲੇ 'ਚ ਪਾਉਣਾ ਤੇ ਆਪਣੇ ਵਾਲਾ ਟਰਾਲਾ ਕਹਿੰਦੇ ਇੰਨਾ ਹੀ ਭਰਨਾ ਫੁੱਲ। ਤੇ ਆਹ ਰਹਿ ਗਿਆ ਬਾਕੀ ਸਾਰਾ, ਤੇ ਆਪਣਾ ਟਰਾਲਾ ਇੰਨਾ ਭਰਤਾ ਤੇ ਬਾਕੀ ਇਹਦੇ 'ਚ। ਲੋ ਮਿੱਤਰੋ ਜੀ, ਉਹ ਟਰਾਲੀ 'ਚ ਹੁਣ ਪਾਉਣੇ ਆ। ਤੇ ਆਪਣੇ ਟਰਾਲਾ ਭਰਤਾ ਤੇ ਵੱਢਿਆ ਗਿਆ ਸਾਰਾ, ਉਹ ਵੀ ਤੇ ਆਹ ਵੀ, ਤੇ ਉਹ ਰਹਿ ਗਿਆ। ਤੇ ਬਾਕੀ ਉਹ ਟਰਾਲੇ 'ਚ ਪਾ ਦੇਣਗੇ, ਉਹਦੇ 'ਚ ਪਾ ਦਿਆ ਸਾਰਾ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਮਗਰ, ਰਾਜ ਕਰੇਗਾ ਖਾਲਸਾ। ਤੇ
ਲੋ ਮਿੱਤਰੋ ਜੀ, ਹੁਣ ਆਪਾਂ ਚੱਲੇ ਆ। ਉਹ ਵੱਢਿਆ ਗਿਆ ਸਾਰਾ ਤੇ ਟਰਾਲਾ ਆਪਣਾ ਫੁੱਲ ਹੋ ਗਿਆ ਤੇ ਟਰੈਕਟਰ ਆਪਾਂ ਖਿੱਚ ਲਿਆਂਦੇ ਆ ਹੁਣ। ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਝੋਟਾ ਆਪਣਾ ਭਰ ਕੇ ਲਿਆਂਦਾ ਤੇ ਉਧਰ ਮਸ਼ੀਨ ਚੈੱਕ ਕਰੋ ਤੇ ਉਧਰ ਕਟਰ ਲਾ ਰਹੇ ਆ, ਹੋਰ ਕਿਤੇ ਚੱਲੇ ਆ। ਤੇ ਮਿੱਤਰੋ, ਘੈਂਟ ਲੱਗ ਰਿਹਾ ਚੀਜ਼ਾਂ। ਲੋ ਮਿੱਤਰੋ ਜੀ, ਆਪਾਂ ਹੁਣ ਚੱਲੇ ਆ ਲੈ ਕੇ ਟਰਾਲਾ ਜਾਮਣੀ ਸਾਹਿਬ ਗੁਰਦੁਆਰੇ ਰਾਹ ਤੇ ਗੁਰਦੁਆਰਾ ਲੰਘ ਕੇ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਆਪਣਾ ਜਾਮਣੀ ਸਾਹਿਬ ਗੁਰਦੁਆਰਾ ਸੀ ਜਿੱਥੋਂ ਆਪਾਂ ਚੱਲੇ ਆ। ਗੁਰੂ ਜੀ, ਆਪਾਂ ਪਹੁੰਚ ਗਏ ਜਾਮਣੀ ਸਾਹਿਬ ਗੁਰਦੁਆਰੇ ਦੇ ਗੇਟ ਅੱਗੇ। ਵਾਹਿਗੁਰੂ ਵਾਹਿਗੁਰੂ ਬਾਬਾ। ਤੇ ਇੱਥੇ ਆਪਾਂ ਰੋਕਤਾ ਟਰੈਕਟਰ ਇੱਕ, ਉਹ ਆ ਰਹੇ ਆ ਅੰਕਲ ਜੀ। ਫਿਰ ਆਪਾਂ ਜਾਣਾ ਮੰਡੀ ਟਰਾਲੀ ਲੈ ਕੇ ਝੋਨਾ ਲਾਉਣ, ਝੋਨਾ ਲਾ ਕੇ ਆਵਾਂਗੇ। ਤੇ ਹੁਣ ਆਪਾਂ ਇੱਥੇ ਰੁਕਦੇ ਹਾਂ ਓਨਾ ਚਿਰ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਲਾਈਟਾਂ ਲੂਟਾਂ ਆਪਾਂ ਛੱਡਦੇ ਹਾਂ, ਆਪਾਂ ਨਿਉਣਾ ਵੀ ਛੱਡਤੀ ਆ। ਝੋਨੇ ਦੀ ਭਰੀ ਟਰਾਲੀ, ਗੁਰਦੁਆਰਾ ਇੱਧਰ ਸਾਹਿਬ। ਹੁਣ ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਮਿੱਤਰੋ, ਫਿਰੋਜ਼ਪੁਰ ਰੋਡ ਤੇ ਜਾ ਰਿਹਾ ਝੋਟਾ ਆਪਣਾ, ਚੈੱਕ ਕਰੋ ਮਿੱਤਰੋ, ਲਾਈਟਾਂ ਲੂਟਾਂ ਲਾ ਕੇ ਆਪਾਂ। ਮਿੱਤਰੋ, ਮੰਡੀ ਆ ਗਈ ਆਪਣੇ ਫਿਰੋਜ਼ਪੁਰ ਵਾਲੀ। ਲਾਈਟਾਂ ਲੂਟਾਂ ਆਪਾਂ ਲਾਈਆਂ ਹੋਈਆਂ, ਜਗਾਈਆਂ ਹੋਈਆਂ।
ਮਿਲਦੇ ਹਾਂ ਹੁਣ ਮਿੱਤਰੋ ਉੱਥੇ ਜਾ ਕੇ, ਇਦਾਂ ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਮਿੱਤਰੋ ਮੰਡੀ ਪਹੁੰਚ ਗਏ, ਆਪਣਾ ਲੈ ਕੇ ਝੋਟਾ। ਖਾਲਸਾ ਵਾਹਿਗੁਰੂ। ਝੋਨਾ ਲੈ ਕੇ ਮੰਡੀ ਆ ਗਿਆ ਫਿਰੋਜ਼ਪੁਰ। ਤੇ ਟਰਾਲੇ ਤੇ ਲਾਈਟਾਂ ਆਪਣੀਆਂ ਜਿਹੜੀਆਂ ਲਾਈਆਂ ਸੀ ਚੈੱਕ ਕਰਾਉਣੇ ਆ, ਘੈਂਟ ਲੱਗ ਰਹੀਆਂ, ਚੈੱਕ ਕਰੋ ਮਿੱਤਰੋ। ਤੇ ਹੁਣ ਆਪਾਂ ਲਾਹੁਣੇ ਆ ਇੱਥੇ ਮੰਡੀ। ਬਾਕੀ ਆ ਝੋਨਾ ਦੇਖੋ ਕਿਰਾਇਆ ਨਾਲ ਲਾਇਆ ਪਿਆ, ਗਿੱਲਾ ਝੋਨਾ ਲੋਕ ਲਏ ਆ। ਆਹ ਦੇਖੋ ਆਪਾਂ ਟਰਾਲਾ ਹੁਣ ਲਾਉਣੇ ਆ ਬੈਕ ਕਰਕੇ ਇੱਥੇ। ਮਿੱਤਰੋ ਬੈਕ ਲਾ ਦੀ ਆ, ਨਟ ਖੋਲਤਾ, ਬਾਕੀ ਆ ਖੋਲਣਾ ਹੁੰਦਾ ਆਪਣਾ ਲੌਕ। ਚਲੋ ਜੀ, ਇਹ ਆਪਣਾ ਲੌਕ। ਚਲੋ ਜੀ, ਡਾਲੇ ਖੁੱਲ ਗਿਆ ਤੇ ਆਪਾਂ ਕੁੰਡੇ ਲਾ ਦੇਣੇ ਹੁਣ ਸਾਈਡਾਂ ਤੇ ਦੋਵੇਂ। ਤੇ ਹੁਣ ਮਿੱਤਰੋ ਚੱਕਦੇ ਆ ਜੈਕ ਟਰਾਲੇ ਦਾ। ਹੁਣ ਆਪਾਂ ਚਕਾਉਣੇ ਆ ਜੈਕ ਤੇ ਪ੍ਰੈਸ਼ਰ ਪਾਈਪ ਲਾ ਦਈਏ। ਤੇ ਮਿੱਤਰੋ ਘੈਂਟ ਲੱਗ ਰਿਹਾ ਝੋਟਾ ਆਪਣਾ। ਸਾਰੇ ਮੰਡੀ ਵਾਲੇ ਚੈੱਕ ਕਰਦੇ ਆ ਵੀ ਟਰਾਲਾ ਆ ਗਿਆ, ਟਰਾਲੇ ਦੇ ਵੀ ਲਾਈਟਾਂ ਆਪਣੇ ਚੈੱਕ ਕਰੋ, ਘੈਂਟ ਚੀਜ਼ ਲੱਗ ਰਹੀ ਆ। ਤੇ ਹੁਣ ਆਪਾਂ ਜੈਕ ਚਕਾਉਣੇ ਆ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਉਹ ਮਿੱਤਰੋ ਜੀ, ਜੈਕ ਚਕਾਤਾ ਮੈਂ ਕਿਹਾ ਇੱਧਰ ਆਪਾਂ।
ਹਾਂ,
ਹੌਲੀ ਹੌਲੀ ਜੈਕ ਚਕੀਜ ਰਿਹਾ ਆਪਣਾ। ਜੈਕ ਫੁੱਲ ਚਕੀਜ ਜਾਣਾ ਮਿੱਤਰੋ, ਐਂਡ ਵੀਡੀਓ ਨਾਲ ਬਣੇ ਰਹੋ। ਉਹ ਜੀ ਜੈਕ ਆਪਾਂ ਚਕਾਤਾ ਤੇ ਆਪਾਂ ਲਾਹ ਤੇ ਆ ਸਾਰਾ ਝੋਨਾ। ਆਹ ਦੇਖੋ ਮਿੱਤਰੋ, ਠੀਕ ਆ ਮਿੱਤਰੋ, ਤੇ ਚੈੱਕ ਕਰ ਸਕਦੇ ਜੇ ਆਪਣੇ ਟਰਾਲਾ ਫੁੱਲ ਚਕਾ ਕੇ ਇੱਕ 'ਚ ਹੀ ਲਹਿ ਜਾਂਦਾ ਸਾਰਾ ਗੇੜੇ ਮਿੱਤਰੋ। ਇੱਧਰ ਮਿੱਤਰੋ ਦੇਖੋ ਕਿਰਾਇਆ ਨਾਲ ਚੱਲ ਰਿਹਾ, ਕਿਰਾਏ ਗਿੱਲਾ ਹੀ ਝੋਨਾ ਅੰਕਲ ਕਾ ਤੇ ਇੱਧਰ ਕਿਰਾਇਆ ਚੱਲ ਰਿਹਾ ਤੇ ਆਪਣਾ ਝੋਟਾ ਘੈਂਟ ਲੱਗ ਰਿਹਾ। ਤੇ ਮੰਡੀ 'ਚ ਬਹੁਤ ਝੋਨਾ ਆ ਚੁੱਕਿਆ ਆਪਣੇ ਫਿਰੋਜ਼ਪੁਰ ਛਾਉਣੀ ਮੰਡੀ 'ਚ। ਤੇ ਆਪਾਂ ਟਰਾਲੀ ਕਰਤੀ ਆ ਖਾਲੀ ਤੇ ਝੋਨਾ ਲਾਹ ਤਾ ਆਪਾਂ ਸਾਰਾ। ਤੇ ਹੁਣ ਆਪਾਂ ਹੋਲੇ 'ਚ ਇੱਕ ਥੱਲੇ, ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਬਾਕੀ ਮੰਡੀ ਦਾ ਹਾਲ ਚਾਲ ਬਹੁਤ ਆ। ਬਾਕੀ ਜਿਨ੍ਹਾਂ ਦਾ ਹਰਾ ਉਹ ਖਿਲਾਰ ਰਿਹਾ ਆਪਣੇ। ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ, ਇਦਾਂ ਹੀ ਵੀਡੀਓ ਨਾਲ ਬਣੇ ਰਹੋ।